ਕਰਦੀ ਹਾਂ। ਮੈਨੂੰ ਚੋਚੀ ਜਦੋਂ ਚਲਾਉਂਦੇ ਨੇ, ਮੈਂ ਲੋਫਾ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਹੋ ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਬੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਹੋ ਹੋ
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨੇ ਹਿੱਕ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰ ਨੂੰ ਕਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੋਚੀ ਜਦੋਂ ਚਲਾਉਂਦੇ ਨੇ, ਮੈਂ ਲੋਫਾ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ। ਹੋ
ਹੋ ਮੈਨੂੰ ਕਿਤਨਾ ਪਿਆਰ ਨੇ ਕਰਦੇ ਹੋ ਕੀ ਦੱਸਾਂ ਤਲਵਾਰੇ, ਹਰ ਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਉਹ ਹਰ ਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਸਾਥੀ ਬਖਸ਼ਣ ਹਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਹੋ ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਹੋ ਹੋ
ਮੈਂ ਬਿਜਲੀ ਦੇ ਵਾਂਗਰ ਲਿਸ਼ਕਾਂ, ਬੈਰੀ ਕਰਦਿਆਂ ਅੰਨੇ, ਤਾਇਓ ਤੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਅੱਗ ਦੇ ਵਾਂਗੂ ਵਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੋਟੀ ਜਦੋਂ ਚਲਾਉਂਦੇ ਨੇ, ਮੈਂ ਲੋਫਾ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਹੋ
ਹੋ ਕੂਕਾ ਜਦ ਮੈਂ ਵਿੱਚ ਹਵਾ ਦੇ ਕੰਬਦੇ ਪਰਬਤ ਸਹਾਰੇ, ਹੋ ਜਦ ਆਜ਼ਾਦ ਕਮਾਨੋ ਹੋ ਮੈਂ ਚੜ ਚੜ ਪੈਣ ਅਗਾਰੇ। ਉਹ ਜਦ ਆਜ਼ਾਦ ਕਮਾਨੋ ਹੋ ਮੈਂ ਚੜ ਚੜ ਪੈਣ ਅਗਾਰੇ। ਮੈਂ ਹਰ ਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਹੋ ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ,
ਤਲਵਾਰ ਮੈਂ ਕਲਗੀ ਧਰਦੀ ਹਾਂ,
ਮੈਂ ਤੀਰ ਸੱਚੀ ਸਰਕਾਰ ਦਾ।
ਤਲਵਾਰ ਮੈਂ ਕਲਗੀ ਧਰਦੀ ਹਾਂ। ਹੋ
ਆ ਬੱਚੇ ਇੱਕ ਵਾਰੀ ਪਤਾ ਲੱਗੇ ਵੀ ਬੈਠੇ ਨੇ ਬੱਚੇ, ਜ਼ੋਰ ਦੀ ਤਾੜੀ ਮਾਰ ਦੱਬ ਕੇ ਮਾਰ। ਸ਼ੁਕਰੀਆ, ਮਿਹਰਬਾਨੀ, ਧੰਨਵਾਦ ਕਰਦੇ ਹਾਂ। ਜੇ ਹੁਕਮ ਹੈ ਤਾਂ ਇੱਕ ਅੱਧਾ ਥੋੜਾ ਜਿਹਾ ਗੀਤ ਹੋਰ ਲਾ ਦਿੰਦੇ ਹਾਂ, ਜੇ ਹੁਕਮ ਹੈ ਤੇ ਨਹੀਂ ਸ਼ੂਟਿੰਗ ਸ਼ੁਰੂ ਕਰ ਦਿਆਂਗੇ। ਲਾ ਦਈਏ ਇੱਕ ਅੱਧਾ? ਠੀਕ ਹੈ ਜੀ।
ਬੇਨਤੀ ਹੈ ਭਾਈ ਸਾਰਿਆਂ ਨੂੰ, ਜਦੋਂ ਕੋਈ ਗੀਤ ਸ਼ੁਰੂ ਮਤਲਬ ਖਤਮ ਹੋਵੇ ਤਾਂ ਤਾੜੀ ਜ਼ਰੂਰ ਮਾਰ ਦਿਆ ਕਰੋ, ਠੀਕ ਹੈ ਨਾ? ਤੇ ਜੇ ਤੁਹਾਨੂੰ ਕੋਈ ਤਾੜੀ ਮਾਰ ਦਿਆ ਤਾਂ ਕੁਛ ਕੋਈ ਨੁਕਸ ਹੋਵੇ ਤਾਂ ਆਪਾਂ ਜ਼ਿੰਮੇਵਾਰੀ ਆਪਣੇ। ਤਾੜੀ ਦੇ ਬਹੁਤ ਫਾਇਦੇ ਹੈਗੇ, ਇੱਕ ਤਾਂ ਰੇਤਾ ਰੂਤਾ ਸਾਫ਼ ਹੋ ਜਾਂਦਾ ਹੈਗਾ, ਹੈ ਨਾ? ਤੇ ਬਾਕੀ ਇੱਧਰ ਭੈਣਾਂ ਪਿਛਲੇ ਪਾਸੇ ਖੜੀਆਂ ਹੈਗੀਆਂ, ਤੇ ਭੈਣਾਂ ਨੂੰ ਬੇਨਤੀ ਹੈ ਵੀ ਸਾਹਮਣੇ ਆ ਕੇ ਬਹਿ ਜਾਣਾ, ਤੇ ਫੇਰ ਹੀ ਵਧੀਆ ਲੱਗਦਾ ਹੈ ਨਾ। ਆਓ ਜੀ ਜੈ ਸਾਹਿਬ।
ਲਓ ਇੱਕ, ਕਿਉਂਕਿ ਕਲਾਕਾਰ ਦਾ ਇੰਨਾ ਕੁ ਫਰਜ਼ ਹੁੰਦਾ ਵੀ ਜਿਹੋ ਜਿਹਾ ਸਟੇਜ ਤੇ ਜਿਹੇ ਜਿਹੇ ਸਰੋਤੇ ਹੋਣ ਉਹ ਜਿਹਾ ਹੀ ਕੁਛ ਪੇਸ਼ ਕਰਿਆ ਜਾਵੇ। ਬਾਕੀ ਤਾਂ ਫੇਸਬੁੱਕ YouTube ਤੇ ਅਸੀਂ ਆਪਣਾ ਸਾਰੇ ਰੰਗ ਪਾਉਂਦੇ ਰਹਿੰਦੇ ਹਾਂ। ਸਾਡਾ ਪਿੱਛੇ ਜਿਹੇ ਇੱਕ ਗੀਤ ਆਇਆ ਸੀ, ਸਰਵਣ ਪੁੱਤ ਕਹਾ ਗਿਆ। ਵੈਸੇ ਗੀਤ ਨੂੰ ਵਾਕਈ ਸੁਣਨ ਵਾਲਾ, ਮੈਂ ਕਹਿੰਦਾ ਵੀ ਇਹ ਗੀਤ ਨੂੰ ਸੁਣਨ ਵਾਲਾ ਗੀਤ ਹੈ, ਕਿਉਂਕਿ ਬੱਚਿਆਂ ਦੀ ਸੋਚ ਹੋਰ ਹੁੰਦੀ ਹੈ, ਮਾਂ ਪਿਓ ਦੀ ਸੋਚ ਹੋਰ ਹੁੰਦੀ ਹੈ। ਤਾਂ ਅੱਕ ਨਹੀਂ ਕੁਛ ਕਰ ਲਿਆ ਬੱਚਿਆਂ ਵਾਸਤੇ, ਉਹਨਾਂ ਨੇ ਇਹੀ ਕਹਿਣਾ ਹੁੰਦਾ ਵੀ ਯਾਰ ਕੀ ਕਰਤਾ ਤੁਸੀਂ ਸਾਡੇ ਵਾਸਤੇ। ਅਸੀਂ ਕੋਸ਼ਿਸ਼ ਕੀਤੀ ਹੈ ਗੀਤ ਦੇ ਰਾਹੀਂ ਦੋ ਯੁੱਗਾਂ ਦਾ ਮਿਲਾਪ ਕਰਨ ਦੀ, ਬੱਚਿਆਂ ਦਾ ਔਰ ਮਾਂ ਪਿਓ ਦਾ। ਸੁਣਨਾ ਗੌਰ ਦੇ ਨਾਲ। ਹਾਂਜੀ।
ਮੇਰੀ ਕੁੱਖੋਂ ਨਿੱਝ ਨੂੰ ਜੰਮਿਆ ਵਿਹਲਾ ਫਿਰਦਾ, ਮੇਰੀ ਕੁੱਖੋਂ ਨਿੱਝ ਨੂੰ ਜੰਮਿਆ ਵਿਹਲਾ ਫਿਰਦਾ ਰਹੇ ਨਿਕੰਮਿਆ। ਇੱਕ ਸਰਬਣ ਪੁੱਤ ਕਹਾ ਗਿਆ, ਮਾਪਿਆਂ ਨੂੰ ਸਭ ਧਾਮ ਨਮਾ ਗਿਆ। ਮੈਨੂੰ ਲੱਗਦਾ ਨੀ ਸਾਡੇ ਮਰਦਿਆਂ ਦੇ ਘੁੱਟੇ ਮੂੰਹ ਨੂੰ ਪਾਣੀ ਲਾ ਹੱਟ ਤੇਰੇ ਰਵੇ ਦੀ, ਤੂੰ ਕੀ ਪਹਾੜੋਂ ਪੱਥਰ ਲਿਆਵੇਂਗਾ? ਹੱਟ ਤੇਰੇ ਰਵੇ ਦੀ।
ਕਿ ਮਾਪੇ ਸੀ ਸਰਬਣ ਦੇ ਅੰਧੇ, ਬੈਂਗੀ ਰੱਖ ਕੇ ਤੁਰਿਆ ਕੰਧੇ। ਮਾਪੇ ਸੀ ਸਰਬਣ ਦੇ ਅੰਧੇ, ਬੈਂਗੀ ਰੱਖ ਕੇ ਤੁਰਿਆ ਕੰਧੇ। ਹੁੰਦਾ ਮੈਂ ਜਾ ਕੇ ਜਲ ਲਿਆਉਂਦਾ, ਮਾਪਿਆਂ ਨੂੰ ਨਿੱਤ ਘਰੇ ਨਮਾਉਂਦਾ। ਹੁੰਦਾ ਮੈਂ ਜਾ ਕੇ ਜਲ ਲਿਆਉਂਦਾ, ਮਾਪਿਆਂ ਨੂੰ ਨਿੱਤ ਘਰੇ ਨਮਾਉਂਦਾ। ਤੈਨੂੰ ਘਰੇ ਬੈਠੀ ਨੂੰ ਗੂਗਲ ਤੇ ਦੁਨੀਆ ਦੇ ਧਾਮ ਦਿਖਾ ਦੂੰਗਾ। ਗੱਲ ਕਰ ਬੁੜੀਏ ਨੀ, ਉਹ ਸਾਰੇ ਘਰ ਵਿੱਚ ਪੱਥਰ ਲਵਾ ਦੂੰਗਾ। ਗੱਲ ਕਰ ਬੁੜੀਏ ਨੀ।
ਇੱਥੋਂ ਚੱਕ ਲਾ ਉੱਥੇ ਧਰਦਾ ਤੂੰ, ਹਾਏ ਗੱਲਾਂ ਵੱਡੀਆਂ ਵੱਡੀਆਂ ਕਰਦਾ ਤੂੰ। ਬੋਲਟ ਚੱਕ ਕੇ ਗੇੜੀਆਂ ਲਾਉਂਦਾ ਤੂੰ, ਜਾਂ ਫੋਨ ਦਾ ਨੈੱਟ ਮਕਾਉਂਦਾ ਤੂੰ। ਚੱਕ ਕੇ ਗੇੜੀਆਂ ਲਾਉਂਦਾ ਤੂੰ, ਜਾਂ ਫੋਨ ਦਾ ਨੈੱਟ ਮਕਾਉਂਦਾ ਤੂੰ। ਕਦੇ ਸੌ ਲੈ ਜੇ ਕਦੇ ਦੋ ਸੌ, ਤੂੰ ਖੁਦ ਹੱਥੀਂ ਕਦੋਂ ਕਮਾਏਗਾ? ਹੱਟ ਤੇਰੇ ਰਵੇ ਦੀ, ਤੂੰ ਕੀ ਪਹਾੜੋਂ ਪੱਥਰ ਲਿਆਏਗਾ? ਹੱਟ ਤੇਰੇ ਰਵੇ ਦੀ।
ਉਹ ਕੰਮ ਕਰਨ ਲਈ ਪੈਸਾ ਚਾਹੀਦਾ, ਪੈਸਾ ਅਕਲ ਨਾਲ ਕਮਾਈਦਾ। ਕੰਮ ਕਰਨ ਲਈ ਪੈਸਾ ਚਾਹੀਦਾ, ਪੈਸਾ ਅਕਲ ਨਾਲ ਕਮਾਈਦਾ। ਤੁਸੀਂ ਸਾਰੀ ਉਮਰ ਕਮਾਇਆ ਏ, ਮੇਰੇ ਲਈ ਕੀ ਦੱਸ ਬਣਾਇਆ ਏ? ਉਹ ਸਾਰੀ ਉਮਰ ਕਮਾਇਆ ਏ, ਮੇਰੇ ਲਈ ਕੀ ਦੱਸ ਬਣਾਇਆ ਏ? ਤੈਨੂੰ ਘਰੇ ਬੈਠੀ ਨੂੰ ਤੁਹਾਡੀ ਘਸੀ ਪਟੀ ਹੋਈ ਜ਼ਿੰਦਗੀ ਮੈਂ ਕੱਚੇ ਢਾਹ ਕੇ ਪੱਕੇ ਪਾ ਦੂੰਗਾ। ਗੱਲ ਕਰ ਬੁੜੀਏ ਨੀ, ਉਹ ਤਿੰਨ ਮੰਜ਼ਲੀ ਕੋਠੀ ਪਾ ਦੂੰਗਾ। ਗੱਲ ਕਰ ਬੁੜੀਏ ਨੀ।
ਪੈਰਾਂ ਸਿਰ ਹੋ ਜੇ ਤੇਰਾ ਵਿਆਹ ਕਰੀਏ, ਹਾਏ ਪੂਰੇ ਅਸੀਂ ਵੀ ਆਪਣੇ ਚਾਅ ਕਰੀਏ। ਨਾ ਆਸਾਂ ਤੇ ਪਾਣੀ ਫੇਰਦੀ ਤੂੰ, ਕੋਈ ਭੂਤਨੀ ਜਹੀ ਸਹੇੜਦੀ ਤੂੰ। ਆਸਾਂ ਤੇ ਪਾਣੀ ਫੇਰਦੀ ਤੂੰ, ਕੋਈ ਭੂਤਨੀ ਜਹੀ ਸਹੇੜਦੀ ਤੂੰ। ਤੇਰਾ ਪਿਓ ਮੱਚਦਾ ਤੇਰੇ ਵਿਆਹ ਤੇ ਅਖਾੜਾ ਚਹਿਲ ਨਿੰਮੀ ਦਾ ਲਾਵੇਗਾ। ਹੱਟ ਤੇਰੇ ਰਵੇ ਦੀ, ਤੂੰ ਕੀ ਪਹਾੜੋਂ ਪੱਥਰ ਲਿਆਵੇਂਗਾ? ਹੱਟ ਤੇਰੇ ਰਵੇ ਦੀ।
ਬੁਢੇਪੇ ਵਿੱਚ ਮੈਂ ਐਸ਼ ਕਰਾਊਂਗਾ, ਤੈਨੂੰ ਸ਼ਿਮਲੇ ਖੁੰਡੀ ਲਿਆਊਂਗਾ। ਬੁਢੇਪੇ ਵਿੱਚ ਮੈਂ ਐਸ਼ ਕਰਾਊਂਗਾ, ਤੈਨੂੰ ਸ਼ਿਮਲੇ ਖੁੰਡੀ ਆਊਂਗਾ। ਮਿਲੇ ਕੰਮ ਕਿਤੇ ਸਰਕਾਰੀ ਤਾਂ ਗਈ ਹੱਥ ਨੂੰ ਖੇਤੀਬਾੜੀ ਤਾਂ, ਮਿਲੇ ਜੌਬ ਕਿਤੇ ਸਰਕਾਰੀ ਤਾਂ ਗਈ ਹੱਥ ਨੂੰ ਖੇਤੀਬਾੜੀ ਤਾਂ। ਅੱਜ ਸੋਚਣ ਦੇ ਜ਼ਰਾ ਚਹਿਲ ਤਾਈ, ਹੋ ਸੋਚਣ ਦੇ ਜ਼ਰਾ ਚਹਿਲ ਤਾਈ, ਮਾਪਿਆਂ ਦਾ ਨਾਂ ਚਮਕਾ ਦੂੰਗਾ। ਗੱਲ ਕਰ ਬੁੜੀਏ ਨੀ, ਉਹ ਤਿੰਨ ਮੰਜ਼ਲੀ ਕੋਠੀ ਪਾ ਦੂੰਗਾ,
ਹੱਥ ਤੇਰੇ ਰਵੇ ਦੀ,
ਤੈਨੂੰ ਸ਼ਿਮਲੇ ਖੁੰਡੀ ਲਿਆ ਦੂੰਗਾ।
ਹੱਥ ਤੇਰੇ ਰਵੇ ਦੀ।
ਸ਼ੁਕਰੀਆ, ਮਿਹਰਬਾਨੀ। ਬੱਚੇ ਤਾੜੀ ਲਾ ਦਿਓ। ਲਾਓ ਇੱਕ।
ਬਾਈਆਂ ਨੂੰ ਬੇਨਤੀ ਹੈ ਵੀ ਜੇਬ ਵਿੱਚ ਵੀ ਹੱਥ ਜ਼ਰੂਰ ਮਾਰ ਲਿਆ ਕਰੋ ਮਾੜਾ ਜਿਹਾ, ਹਨਾ, ਤੇ ਕਲਾਕਾਰ ਦਾ ਹੌਸਲਾ ਵਧਾਈ ਹੋ ਜਾਣਾ ਇਹਨਾਂ ਨਾਲ ਹੀ। ਲਓ ਬਾਈ ਜੀ, ਜੇ ਪ੍ਰੋਗਰਾਮ ਵਧੀਆ ਲੱਗਦਾ ਤਾੜੀ ਜ਼ਰੂਰ ਮਾਰ ਦਿਓ ਦੱਬ ਕੇ ਇੱਕ। ਵਾਹ ਜੀ ਵਾਹ, ਕਿਆ ਬਾਤ ਹੈ।
ਹਾਂ, ਇੱਕ ਗੱਲ ਹੋਰ ਕਰਨ ਲੱਗਿਆ, ਇਹ ਵੀ ਸਾਡਾ ਆਪਣਾ ਗੀਤ ਹੈ ਵੀ ਆਪਾਂ ਕਹਿੰਦੇ ਵੀ ਕੋਈ ਕਹਿੰਦਾ ਸ਼ਰਾਬ ਚੰਗੀ ਹੈ, ਕੋਈ ਕਹਿੰਦਾ ਮਾੜੀ ਹੈ, ਹਨਾ। ਇਸ ਬਾਰੇ ਵੀ ਗੱਲ ਕਰ ਹੀ ਲਈਏ, ਚੰਗੀ ਪੰਚਾਇਤ ਬੈਠੀ ਹੈ ਵੀ ਚੰਗੀ ਹੈ ਜਾਂ ਮਾੜੀ ਹੈ। ਗੱਲ ਏਦਾਂ ਵੀ ਘਰ ਵਾਲੀ ਕਹਿੰਦੀ ਹੈ ਵੀ ਤੂੰ ਰੋਜ਼ ਹੀ ਦਾਰੂ ਨਾਲ ਡੱਕਿਆ ਰਹਿਣਾ ਯਾਰ, ਆਪਣੇ ਪਿੰਡ 'ਚ ਸਬੱਬੀ ਕਿਤੇ ਕੋਈ ਕਥਾ ਵਾਚਕ ਆਏ ਨੇ, ਕੀਰਤਨੀ ਆਏ ਨੇ, ਬੈਠ ਕੇ ਸੁਣ ਲੈ, ਕੀ ਹੈ ਤੇਰਾ ਜੀਵਨ ਸਫਲ ਹੋ ਜੇ। ਸੁਣਨਾ ਉਹ ਅੱਗੋਂ ਪੁੱਠਾ ਚੱਲਦਾ ਮੇਰੇ ਵਰਗਾ, ਕੀ ਕਹਿੰਦੀ ਹੈ ਤੇ ਕੀ ਕਹਿੰਦੇ।
ਆਪਣੇ ਪਿੰਡ ਦੀਵਾਨ ਸਜਾਏ, ਬਾਬੇ ਬੜੇ ਗਿਆਨੀ ਆਏ। ਆਪਣੇ ਪਿੰਡ ਦੀਵਾਨ ਸਜਾਏ, ਬਾਬੇ ਬੜੇ ਗਿਆਨੀ ਆਏ। ਵੇ ਅੱਜ ਤੂੰ ਵੀ ਸਾਥੀ ਰਹਿ ਜਾ, ਘੰਟਾ ਘੜੀ ਸੰਗਤ ਵਿੱਚ ਬਹਿ ਜਾ, ਜੀਵਨ ਸਫਲ ਬਣਾਉਂਦੇ ਨੇ। ਜੋ ਪੀਣੀ ਤੇਰੇ ਲਈ, ਪੀਣੀ ਸਿਹਤ ਲਈ ਮਾੜੀ, ਉਹ ਸ਼ਰਾਬ ਛਡਾਉਂਦੇ ਨੇ। ਪੀਣੀ ਤੇਰੇ ਲਈ ਮਾੜੀ, ਉਹ ਸ਼ਰਾਬ ਛਡਾਉਂਦੇ ਨੇ।
ਹੋ ਦੁਨੀਆ ਪਾਗਲ ਤਾਂ ਨੀ ਸਾਰੀ ਹੋਵੇ ਜੇ ਇੰਨੀ ਇਹ ਮਾੜੀ, ਦੁਨੀਆ ਪਾਗਲ ਤਾਂ ਨੀ ਸਾਰੀ ਹੋਵੇ ਜੇ ਇੰਨੀ ਇਹ ਮਾੜੀ। ਮੁੱਲਾ ਗੌਰਮੈਂਟ ਕਿਉਂ ਲਾਵੇ, ਫੌਜੀਆਂ ਨੂੰ ਕਿਉਂ ਵਿਸਕੀ ਪਿਆਵੇ, ਆਖਾਂ ਗੱਲ ਕਰਾਰੀ ਨੇ। ਜੇ ਅਸਰ ਬਾਬੇ ਦਾ, ਅਸਰ ਬਾਬਿਆਂ ਦਾ ਪੈ ਗਿਆ ਵੱਧ ਜੂ ਬੇਰੁਜ਼ਗਾਰੀ ਨੇ, ਅਸਰ ਬਾਬਿਆਂ ਦਾ ਪੈ ਗਿਆ ਵੱਧ ਜੂ ਬੇਰੁਜ਼ਗਾਰੀ ਨੇ।
ਗੱਲ ਕਦੇ ਤਾਂ ਚੱਜ ਦੀ ਕਰ ਲੈ, ਤੂੰ ਵੀ ਰੱਬ ਸੱਚੇ ਤੋਂ ਡਰ ਲੈ। ਗੱਲ ਕਦੇ ਤਾਂ ਚੱਜ ਦੀ ਕਰ ਲੈ, ਤੂੰ ਵੀ ਰੱਬ ਸੱਚੇ ਤੋਂ ਡਰ ਲੈ। ਐਵੇਂ ਖੂਹਾਂ ਉਲਟਾ ਗੇੜਿਆ, ਪੰਗਾ ਵਿੱਚ ਰੁਜ਼ਗਾਰ ਦਾ ਛੇੜਿਆ। ਹੈ ਨੀ ਅਕਲ ਪੁਰਾਣੀ ਨੂੰ, ਸੁਣ ਨਹੀਂ ਸਕਦਾ, ਸੁਣ ਨਹੀਂ ਸਕਦਾ ਜਿਹੜਾ ਘਰ ਵਿੱਚ ਆਈ ਬਾਣੀ ਨੂੰ, ਸੁਣ ਨਹੀਂ ਸਕਦਾ ਜਿਹੜਾ ਘਰ ਵਿੱਚ ਆਈ ਬਾਣੀ ਨੂੰ।
ਹੋ ਬਣ ਗਏ ਜੇ ਸਾਰੇ ਗੁਰੂ ਵਾਲੇ, ਜਾਣੇ ਲੱਗ ਠੇਕਿਆਂ ਨੂੰ ਤਾਲੇ। ਬਣ ਗਏ ਜੇ ਸਾਰੇ ਗੁਰੂ ਵਾਲੇ, ਲਾਣ ਲੱਗ ਠੇਕਿਆਂ ਨੂੰ ਤਾਲੇ। ਆਂਡਾ ਮੀਟ ਮੱਛੀ ਕੌਣ ਖਾਊ, ਕਿਹੜਾ ਕੋਰਟ ਕਚਹਿਰੀ ਜਾਊ? ਹੋ ਆਂਡਾ ਮੀਟ ਮੱਛੀ ਕੌਣ ਖਾਊ, ਕਿਹੜਾ ਕੋਰਟ ਕਚਹਿਰੀ ਜਾਊ? ਜੇ ਪੀ ਕੇ ਹੋਣ ਲੜਾਈਆਂ ਨਾ ਫੇਰ ਵਕੀਲਾਂ, ਹੋ ਐਡੇ ਵੋਟਾਂ ਦੇ ਗਲਾਂ ਵਿੱਚ ਲਮਕਣ ਟਾਈਆਂ ਨਾ, ਫੇਰ ਵਕੀਲਾਂ ਦੇ ਗਲਾਂ ਵਿੱਚ ਲਮਕਣ ਟਾਈਆਂ ਨਾ।
ਗੱਲ ਸੁਣ ਵੇ ਜੇਠ ਦਿਆ ਵੀਰਾ, ਮਾਨਸ ਜਨਮ ਕਮਲਿਆ ਹੀਰਾ। ਗੱਲ ਸੁਣ ਵੇ ਜੇਠ ਦਿਆ ਵੀਰਾ, ਮਾਨਸ ਜਨਮ ਕਮਲਿਆ ਹੀਰਾ। ਕਦੇ ਪਹਿਲਾਂ ਫੂਕ ਪਟਾਕੇ ਆਵੇ ਜਦੋਂ ਦੀਵਾਲੀ ਝਾਕੇ, ਭੁੱਕੀ ਭਾਲੇਗਾ ਤੜਕੇ। ਜੇ ਨਹੀਂ ਸਰਦਾ ਤਾਂ ਨਹੀਂ ਸਰਦਾ ਤਾਂ ਪੀ ਲਿਆ ਕਰ ਫਿਰ ਪਤਲੀ ਜੀ ਕਰਕੇ। ਨਹੀਂ ਸਰਦਾ ਤਾਂ ਪੀ ਲਿਆ ਕਰ ਫਿਰ ਪਤਲੀ ਜੀ ਕਰਕੇ।
ਖੌਰੇ ਕੀ ਚੰਗਾ ਕੀ ਮਾੜਾ, ਐਵੇਂ ਕਰਦੇ ਲੋਕ ਵਿਚਾਰਾ। ਖੌਰੇ ਕੀ ਚੰਗਾ ਕੀ ਮਾੜਾ, ਐਵੇਂ ਕਰਦੇ ਲੋਕ ਵਿਚਾਰਾ। ਸੁਣੀਏ ਸਭ ਦੀ ਕਰੀਏ ਅਬ ਦੀ, ਇਹ ਤਾਂ ਲੀਲਾ ਹੈ ਉਸ ਰੱਬ ਦੀ ਮਰਜ਼ੀ ਨਾਲ ਰਚਾਉਂਦਾ ਹੈ। ਉਹ ਕੀ ਕਰ ਸਕਦਾ ਹੈ, ਕੀ ਕਰ ਸਕਦਾ ਹੈ ਕਹਿਲ, ਉਹ ਸਭ ਕੁਝ ਆਪ ਕਰਾਉਂਦਾ ਹੈ। ਕੀ ਕਰ ਸਕਦਾ ਹੈ ਬੰਦਾ, ਉਹ ਸਭ ਕੁਝ ਆਪ ਕਰਾਉਂਦਾ ਹੈ।
ਜੇ ਨਹੀਂ ਸਰਦਾ ਤਾਂ ਪੀ ਲਿਆ ਕਰ ਫਿਰ ਪਤਲੀ ਜੀ ਕਰਕੇ।
ਕੁੱਲ ਮਿਲਾ ਕੇ ਗੱਲ ਦਾ ਪਤਾ ਹੀ ਲੱਗ ਗਿਆ ਵੀ ਜ਼ਿਆਦੇ ਪੀਣੀ ਵੀ ਮਾੜੀ ਹੋਊ, ਮੈਨੂੰ ਤਾਂ ਇਹ ਲੱਗਿਆ ਵੀ ਹਿਸਾਬ ਨਾਲ ਪੀਤੀ ਜਾਵੇ ਤਾਂ ਕੋਈ ਬੁਰਾ ਨਹੀਂ ਹੋਣਾ। ਹਾਂਜੀ।
ਲਓ ਜੀ, ਬਾਪੂ ਜੀ ਮਾਣ ਕਰਕੇ ਗਏ ਆ ਬਹੁਤ ਸਾਰਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਜਿਹੜੇ ਰਹਿੰਦੇ ਆ ਭਰਾ ਹਜੇ, ਉਹ ਵੀ ਜ਼ਰੂਰ ਕਰੋ ਮਾਣ ਆ ਕੇ, ਹੈਨਾ। ਤੇ ਬਾਈ ਜੀ ਉਹ ਬੈਠੇ ਮਗਰ ਕੋੜ ਗਈਆਂ ਮਾਰੀ ਜਾਂਦੇ, ਹਾਂ ਤੁਹਾਡੇ ਵਾਲਾ ਵੀ ਸੁਣਾਉਣੇ ਆ ਜ਼ਰੂਰ।
ਆ ਬਾਈ ਸੁਤੰਤਰ ਜੋਤ ਜੀ ਜਿਹੜੇ ਕਿ ਡੀਸੀ ਡਿਪਾਰਟਮੈਂਟ ਨੇ, ਇਹ ਇਹਨਾਂ ਦੇ ਲਿਖੇ ਗੀਤ ਦੀ ਹੀ ਜਿਹੜੀ ਰਚਨਾ ਉਹ ਉਹਦੀ ਅੱਜ ਸ਼ੂਟਿੰਗ ਕਰਨੀ ਹੈ। ਔਰ ਨੰਗਲ ਤੋਂ ਪੰਚ ਜੀ ਨੇ, ਅਵਤਾਰ ਸਿੰਘ ਜੀ ਨਾਲ ਬੈਠੇ ਨੇ, ਬਹੁਤ ਹੀ ਸਾਡੇ ਸਤਿਕਾਰਯੋਗ ਨੇ, ਬਹੁਤ ਹੀ ਪੁਰਾਣੇ ਬੰਦੇ ਨੇ। ਤੇ ਰਕੇਸ਼ ਕੁਮਾਰ ਜੀ ਇਹ ਵੀ ਸੁਤੰਤਰ ਜੀ ਦੇ ਨਾਲ ਆਏ ਨੇ, ਇਹਨਾਂ ਦਾ ਮਾਣ ਹੈ। ਬਾਕੀ ਸੁਖਵਿੰਦਰ ਸਿੰਘ ਜੀ ਮੇਰਾ ਨਾਮ ਆ ਰਾਸ਼ੀਆ ਸਾਡਾ ਮਾਣ ਕਰਕੇ ਗਏ ਨੇ। ਇੱਕ ਇੱਧਰੋਂ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਜੀ ਸਾਡਾ ਮਾਣ ਕਰਕੇ ਗਏ ਸੀ, ਨੌ ਹੀ ਦੱਸ ਕੇ ਗਏ। ਸ਼ੁਕਰੀਆ, ਮਹਾਰਾਜ ਖਜ਼ਾਨੇ ਭਰਪੂਰ ਰੱਖੇ। ਲਓ ਅਸੀਂ ਇੱਕ ਗੀਤ ਸਾਡੇ ਉਸਤਾਦ ਦਾ ਕਹਿਣ ਲੱਗੇ ਹੈਗੇ। ਹਾਂਜੀ, ਉਸ ਤੋਂ ਬਾਅਦ ਫਿਰ ਆਪਾਂ ਸ਼ੂਟਿੰਗ ਕਰਦੇ ਸ਼ੁਰੂ। ਹਾਂਜੀ, ਇੱਕ ਪਿੱਛੇ ਜੇ ਸਾਡਾ ਕਿਸੇ ਨੇ ਇੰਟਰਵਿਊ ਤੇ ਪਾਇਆ ਸੀ, ਉਹਨਾਂ ਨੂੰ ਮਿਲੀਅਨ 'ਚ ਚਲੀ ਗਈ ਸੀ, ਪਰਿਵਾਰਕ ਜਿਹਾ ਗੀਤ ਹੈ ਉਸਤਾਦ ਦਾ ਸਾਡੇ ਦਾ, ਸੁਣਨਾ ਗੌਰ ਦੇ ਨਾਲ।
ਚੋਪੜੀਆਂ ਨਾਲੇ ਦੋ ਦੋ ਦੇਵਾਂ, ਚੋਪੜੀਆਂ ਨਾਲੇ ਦੋ ਦੋ ਦੇਵਾਂ, ਗੱਲਾਂ ਕਰੇ ਅਨੋਖੜੀਆਂ ਵੇ ਹੁਣ ਜੇਠ ਵੈਰੀਆ। ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ।
ਆਓ ਘਰ ਵਿੱਚ ਕੱਲਾ ਪੀਰ ਕਮਾਊ, ਘਰ ਵਿੱਚ ਕੱਲਾ ਪੀਰ ਕਮਾਊ, ਝਿੜਕੀ ਨਾ ਮਾਂਜਾਏ ਨੂੰ ਖੁਸ਼ ਰੱਖਿਆ ਕਰਨੀ। ਹੋ ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ, ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।
ਚੋਪੜੀਆਂ ਨਾਲੇ ਦੋ ਦੋ ਦੇਵਾਂ, ਚੋਪੜੀਆਂ ਨਾਲੇ ਦੋ ਦੋ ਦੇਵਾਂ, ਗੱਲਾਂ ਕਰੇ ਅਨੋਖੜੀਆਂ ਵੇ ਹੁਣ ਜੇਠ ਵੈਰੀਆ। ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ।
ਓ ਘਰ ਵਿੱਚ ਕੱਲਾ ਪੀਰ ਕਮਾਊ, ਘਰ ਵਿੱਚ ਕੱਲਾ ਪੀਰ ਕਮਾਊ, ਝਿੜਕੀ ਨਾ ਮਾਂਜਾਏ ਨੂੰ ਖੁਸ਼ ਰੱਖਿਆ ਕਰਨੀ। ਹੋ ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।
ਕਾਲੀ ਗਾਨੀ ਲੈ ਕੇ ਆਇਆ ਕੱਲ ਮੇਲੇ ਤੋਂ ਜਾ ਕੇ, ਗੋਰੀ ਗਰਦਨ ਦੇ ਵਿੱਚ ਕਹਿੰਦਾ ਦੇਖ ਭਾਬੀਏ ਪਾ ਕੇ, ਵਿੱਚ ਰੁਮਾਲ ਤੇ ਬੰਨੇ ਮਖਾਣੇ, ਕਿੱਲਾ ਲਿਆਇਆ ਫੱਕੜੀਆਂ ਵੇ ਹੁਣ ਜੇਠ ਵੈਰੀਆ। ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ।
ਆਹ ਕੱਲੀ ਬਾਤੀ ਜੀ ਜੀ ਕਰਕੇ ਕਿ ਉਹਦਾ ਖੁਸ਼ ਕਰਦੀ, ਕੱਲੀ ਬਾਤੀ ਜੀ ਜੀ ਕਰਕੇ ਕਿ ਉਹਦਾ ਖੁਸ਼ ਕਰਦੀ। ਉਹਦਾ ਰਾਂਝਾ ਰਾਜੀ ਹੋ ਜੂ ਨੀ ਫੋਕੀ ਹਾਮੀ ਭਰਦੀ। ਸੁਲਾ ਮਾਰ ਕੇ ਪਾਣੀ ਧਾਣੀ, ਸੁਲਾ ਮਾਰ ਕੇ ਪਾਣੀ ਧਾਣੀ, ਪੁੱਛਿਆ ਕਰ ਕਰ ਆਏ ਨੂੰ ਖੁਸ਼ ਰੱਖਿਆ ਕਰਨੀ। ਹੋ ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।
ਮੈਨੂੰ ਕੱਲਮ ਕੱਲੀ ਦੇਖ ਮੁੱਛਾਂ ਨੂੰ ਵੱਟ ਝਾੜਦਾ ਰਹਿੰਦਾ, ਦੱਸ ਕੀ ਮਰਜ਼ੀ ਤੇਰੀ ਆ ਨਿੱਕੀਏ ਭਰਜਾਈਏ ਕਹਿੰਦਾ, ਦੱਸ ਕੀ ਮਰਜ਼ੀ ਤੇਰੀ ਆ ਨਿੱਕੀਏ ਭਰਜਾਈਏ ਕਹਿੰਦਾ। ਮਰ ਜੂ ਤੇਰੇ ਜੱਗ ਖੜਿਆਉਂਦਾ, ਮਰ ਜੂ ਤੇਰੇ ਜੱਗ ਖੜਿਆਉਂਦਾ, ਕਰਦਾ ਮਰ ਜੂ ਕਰਦਾ ਚਾਕਰੀਆਂ ਵੇ ਹੁਣ ਜੇਠ ਵੈਰੀਆ। ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ।
ਹੋ ਘਰ ਵਿੱਚ ਗੰਗਾ ਵਗਦੀ ਜੀਵੇ, ਉਹ ਤੀਰਥ ਕਦ ਜਾਊ। ਘਰ ਵਿੱਚ ਗੰਗਾ ਵਗਦੀ ਜੀਵੇ, ਉਹ ਤੀਰਥ ਕਦ ਜਾਊ। ਖੰਡ ਖੀਰ ਜਿਹਦੇ ਮੂੰਹ ਨੂੰ ਲੱਗੀ, ਉਹ ਦਲੀਆ ਕਦ ਖਾਊ। ਖਰਕੀ ਚਮਕੀਲੇ ਵਰਗਾ, ਖਰਕੀ ਚਮਕੀਲੇ ਵਰਗਾ, ਗਲੋਂ ਲਾਹ ਕਰ ਪਾਏ ਨੂੰ ਖੁਸ਼ ਰੱਖਿਆ ਕਰਨੀ। ਹੋ ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।
ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ।
ਓ ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।
ਲਓ, ਬਾਕੀ ਪਰਿਵਾਰਕ ਜੀ ਲਾਇਆ ਆ ਗਈ। ਆਪਾਂ ਕੀ ਵਿਆਹ ਤਾਂ ਆਪਣੀ ਸੁਤੰਦਰ ਜੀ, ਦੇਖੋ ਆਪਾਂ ਉਹ ਕਾਹਦੇ 'ਚ ਪਾਵਾਂਗੇ। ਆਪਾਂ ਪਹਿਲਾਂ ਗੀਤ ਦੀ ਸ਼ੂਟਿੰਗ ਕਰ ਲਈਏ, ਉਸ ਤੋਂ ਬਾਅਦ ਜੇ ਮੈਂ ਤੁਹਾਡਾ ਹੁਕਮ ਹੋਇਆ, ਜਿਵੇਂ ਕਹਿੰਦੇ ਕਿ ਸਾਨੂੰ ਤਾਂ ਤਿੰਨ ਚਾਰ ਘੰਟੇ ਤਾਂ ਲਗਾਤਾਰ ਹੀ ਗਾਈ ਜਾਈਏ ਤਾਂ ਵੀ ਨਹੀਂ ਕੋਈ ਫਰਕ ਪੈਂਦਾ। ਜਿਹਾ ਦਾ ਤੁਹਾਡਾ ਹੁਕਮ ਹੋਊਗਾ ਵੀ ਪਹਿਲਾਂ ਸ਼ੂਟਿੰਗ ਕਰ ਲਈਏ, ਇੱਕ ਕੱਟ ਲੈ ਲਈਏ ਵਿੱਚ ਦੀ, ਫੇਰ ਇੱਕ ਦੋ ਗੀਤ ਫੇਰ ਕੱਟ ਲੈ ਲਈਏ। ਬਾਕੀ ਜੇ ਸੈਟਲ ਕਰ ਦਿਓ ਤਾਂ ਇੱਕ ਨਦਾ ਹੋਰ ਸੁੱਟ ਦਿੰਦੇ ਅਸੀਂ। ਕਿਉਂ ਜੀ, ਲਾ ਦਈਏ ਗੀਤ ਇਹਨੇ ਇੱਕ ਨਦਾ ਹੋਰ? ਠੀਕ ਹੈ ਜੀ।
ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ, ਭੱਜਦਾ ਬੇ ਮਿੱਤਰਾ ਸੱਤ ਵਿੱਚ ਟਕੂਆ, ਸੱਤ ਵਿੱਚ ਟਕੂਆ ਖੜ ਕੇ ਭੱਜਦਾ ਬੇ ਮਿੱਤਰਾ, ਟਕੂਏ ਤੇ ਟਕੂਆ ਖੜ ਕੇ।
ਤੇਰੇ ਭਾਈਆਂ ਨਾਲ ਪਾਈ ਗਈ ਦੁਸ਼ਮਣੀ, ਤੇਰੇ ਨਾਲ ਪਾਈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ ਨੀ ਜੇ ਤੇਥੋਂ ਨਹੀਂ ਨਿਭਦੀ ਹੁਣ ਛੱਡ ਦੇ ਬਾਹਰ ਨੇ,
ਇੱਕ ਤਾਂ ਇਹ ਫਰੋਲੇ ਲੈਣੇ ਜੀ,
ਨਾ ਬਾਬਾ ਨਾ।
ਉਹ ਛੱਡ ਦੇ ਬਾਹਰ ਨੇ ਜਾਰੀ ਨੀ ਜੇ ਤੇਥੋਂ ਨਹੀਂ ਨਿਭਦੀ ਹੁਣ ਛੱਡ ਦੇ ਬਾਹਰ ਨੇ ਜਾਰੀ।
ਠੀਕ ਹੈ ਜੀ। ਇੱਕ ਦੂਜਾ ਕੈਮਰਾ ਤੋਂ ਹੋਰ ਲੈ ਕੇ ਜਾਣਾ ਪਊਗਾ ਇੱਥੋਂ ਦਾ ਮੈਂ ਆ ਮਾਈਕ ਮਾਈਕ ਤਾਂ ਪਰੇ ਚੱਕਣਾ ਉਹਨਾਂ ਤੋਂ। ਮੈਂ ਉਹਨੂੰ ਇਹ ਉਹਨੂੰ ਦੱਸਣਾ ਹੈਗਾ ਵੀ ਤੂੰ ਇੰਨੇ ਏਰੀਏ 'ਚ ਹੀ ਰਹਿਣਾ ਗਾ, ਕਿਉਂਕਿ ਕੈਮਰਾ ਨਹੀਂ ਹਿਲਾ ਸਕਦੇ ਆਪਾਂ, ਕੈਮਰਾ ਇੱਧਰ ਉੱਧਰ ਨਹੀਂ ਕਰ ਸਕਦੇ।
ਸਾਰੀ ਦੁਨੀਆ ਬੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ, ਆਉਂਦਾ ਜਾਂਦਾ ਦੇਖ ਕੇ ਤੈਨੂੰ ਆੜ ਗੁਆਂਢਾ ਸੜੀਆਂ, ਤੂੰ ਛੱਡ ਦੇ ਬਾ ਮਿੱਤਰਾ ਦੇਖਣ ਕੁੜੀਆਂ, ਦੇਖਣ ਕੁੜੀਆਂ ਖੜੀਆਂ, ਤੂੰ ਛੱਡ ਦੇ ਬਾ ਮਿੱਤਰਾ ਦੇਖਣ ਕੁੜੀਆਂ ਖੜੀਆਂ।
ਠੀਕ ਹੈ ਜੀ। ਕੈਮਰਾ ਨਹੀਂ ਹਿਲਾਉਣਾ। ਇੱਕ ਹੁਣ ਨਾ ਸੈਂਟਰ ਲਾਈਨ ਨਾਲ ਚੱਲਿਆ ਆ, ਮੈਂ ਸਾਰਾ ਸੈਂਟਰ 'ਚ ਪਿਆ। ਠੀਕ ਹੈ ਜੀ। ਤੇ ਦਰਵਾਜ਼ਾ ਇੱਥੇ ਆਊਗਾ, ਬਾਹਲਾ ਨਹੀਂ, ਕਿਉਂਕਿ ਦੂਜੇ ਆਪਾਂ ਸਾਰਾ ਲਵਾਂਗੇ ਤਾਂ ਬਾਹਲਾ ਆ ਜਾਊਗਾ। ਜੇ ਇੰਨਾ ਲਵਾਂਗੇ ਨਾ ਉਹ ਉੱਥੋਂ ਲੋਕ ਉਹ ਸਾਈਡ ਹੋਊ, ਆਹ ਸਾਈਡ ਹੋਊਗਾ।
ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ ਛੱਡੂ ਕਢਾ ਕੇ ਲੀਕਾ, ਤੇ ਜੱਟਾਂ ਦਾ ਘੱਟ ਨਹੀਂ ਕਰਦਾ ਛੱਡੂ ਕਢਾ ਕੇ ਲੀਕਾ।
ਵੈਸੇ ਇਸ ਸਾਈਡ ਤੋਂ ਹੋਊਗਾ, ਇੱਥੇ ਇਹ
ਵਿੱਚ ਜੇਲ੍ਹ ਦੇ ਮਿਲੀ ਨਹੀਂ ਆ ਕੇ ਕਰੀ ਨਾ ਬੈ ਗੌੜੀ ਕਰ ਯਾਰ ਤੇਰਾ ਬੰਨਿਆ ਗਿਆ, ਤੂੰ ਭੁਗਤ ਗਈ ਆਪ, ਉਹ ਭੁਗਤ ਗਈ ਆਪ ਤਰੀਕਾ ਨੀ ਯਾਰ ਤੇਰਾ ਬੰਨਿਆ ਗਿਆ, ਭੁਗਤ ਗਈ ਆਪ ਤਰੀਕਾ।
ਹਲਕੇ ਫੁਲਕੇ ਜਵਾਕ ਹੋਣਗੇ। ਰੋਡ ਕਲੋਜ਼ ਕਰਨਾ ਤਾਂ ਆਪ ਕਰਨਾ ਪੈਂਦਾ। ਦਰਵਾਜ਼ਾ ਇੰਨਾ ਤਿੰਨ ਲੈਣੇ ਉਹ ਆਹ ਸੁਣੋ ਜੀ, ਇੱਕ ਇਹਨਾਂ ਲੈ ਲਿਆ, ਠੀਕ ਹੈ ਜੀ, ਦੂਜਾ ਇੰਨਾ ਲੈ ਲਿਆ, ਦਰਵਾਜ਼ਾ ਜਵਾਕ ਬੈਠੇ ਜਾਣਗੇ।
ਆ ਕੀ ਮੈਨੂੰ ਬੋਲ ਮਿੱਤਰਾ ਕਹਿੰਦੇ ਲੋਹੇ ਆਖੇ, ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ ਮਲੰਗਣੋਂ ਵਕੀਲ ਸੱਦ ਕੇ ਬਰੀ ਕਰਾ ਲੂੰ, ਬਰੀ ਕਰਾ ਲੂੰ ਆਪੇ ਮਲੰਗਣੋਂ ਵਕੀਲ ਸੱਦ ਕੇ ਬਰੀ ਕਰਾ ਲੂੰ ਆਪੇ।
ਦੂਜਾ ਦੂਜਾ ਹਾਂ ਦੂਜਾ ਤਿੰਨ ਲਾਇਆ ਹੁਣ ਜਿਹੜਾ ਉਹ ਆਪਣਾ ਐਡੀਟਿੰਗ ਕਰਨੀ ਹੋਊ, ਉਹ ਆਊਟ ਲੈ ਲੈ ਵਿੱਚ ਮੈਂ ਉਹ ਇਹ ਇਹਨਾਂ ਚੋਂ ਲੈ ਲੈ।
ਖੁੰਡਾਂ ਉੱਤੇ ਜੁੜ ਕੇ ਬੈਂਦੀ ਨਿਤ ਮੁੰਡਿਆਂ ਦੀ ਕਹਾਣੀ, ਗੋਰੇ ਰੰਗ ਨੇ ਪਿੱਟਣੇ ਪਵਾਤੇ ਕਰਦੇ ਨੀ ਸਭ ਹਾਣੀ ਨੀ ਕੁੰਡੀਆਂ ਦੇ ਸਿੰਗੇ ਅੜ ਗਏ ਕੋਈ ਨਿੱਤਰੂ ਬੜੇ ਮੇ, ਉਹ ਨਿੱਤਰੂ ਬੜੇ ਮੇ ਖਾਣੀ ਨੀ ਕੁੰਡੀਆਂ ਦੇ ਸਿੰਗੇ ਅੜ ਗਏ ਕੋਈ ਨਿੱਤਰੂ ਬੜੇ ਮੇ ਖਾਣੇ।
ਧਿਆਨ ਨਾਲ ਜੇ ਮੈਂ ਕੈਮਰੇ ਤੇ
ਹੱਥ ਜੋੜਦੀ ਤੇਰੇ ਮੂਹਰੇ ਲਾ ਕੇ ਬਹਾਨੇ ਟਾਲਾਂ, ਬਾਪੂ ਮੇਰਾ ਗਰਮ ਸੁਭਾਅ ਦਾ ਅੱਗ ਦੀ ਨਾਲਾ ਖੂਨ ਹੁਣ ਹੋ ਜੂਗਾ, ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ, ਖੂਨ ਹੁਣ ਹੋ ਜੂਗਾ, ਨਾ ਕੱਢ ਮਿੱਤਰਾ ਗਾਲਾਂ।
ਦੱਸ ਚਮਕੀਲੇ ਮੂਹਰੇ ਬੈਰ ਨੇ ਧੌਣ ਚੱਕੂਗਾ ਕਿਹੜਾ? ਦੱਸ ਚਮਕੀਲੇ ਮੂਹਰੇ ਬੈਰ ਨੇ ਧੌਣ ਚੱਕੂਗਾ ਕਿਹੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਲੁੱਗ ਲਾਣਾ ਸਭ ਤੇਰਾ ਨੀ, ਦੋਵੇਂ ਤਰ੍ਹਾਂ ਇੱਕੋ ਜਿਹਾ ਹੋ ਜੂ ਹੁਣੇ ਨਵੇੜਾ, ਨੀ ਹੋ ਜੂ ਹੁਣੇ ਨਵੇੜਾ, ਓ ਹੋ ਜੂ ਹੁਣੇ ਨਵੇੜਾ।
ਭੱਜ ਜਾ ਬੇ ਮਿੱਤਰਾ, ਭੱਜ ਜਾ ਬੇ ਮਿੱਤਰਾ। ਸਾਡੇ ਘਰ ਵੱਲਿਆਂ ਮੈਂ ਬਾਹਲਾ ਤੂੰ ਕਰੀ ਕਿਨਾਰਾ, ਸਾਡੇ ਘਰ ਵੱਲਿਆਂ ਮੈਂ ਬਾਹਲਾ ਤੂੰ ਕਰੀ ਕਿਨਾਰਾ। ਤੈਨੂੰ ਮੈਂ ਸਮਝਾਉਂਦੀ ਜਾਰਾ, ਤੈਨੂੰ ਮੈਂ ਸਮਝਾਉਂਦੀ ਜਾਰਾ, ਤੇ ਗੱਲ ਲੱਗਣੀ ਕੌੜੀ ਵੇ। ਚਾਰ ਕੁ ਡਾਂਗਾਂ ਵੱਜੀਆਂ ਹੋ ਜੂ ਬੌੜੀ ਬੌੜੀ ਵੇ, ਚਾਰ ਕੁ ਡਾਂਗਾਂ ਵੱਜੀਆਂ ਹੋ ਜੂ ਬੌੜੀ ਬੌੜੀ ਵੇ।
ਸਾਰਾ ਪਿੰਡ ਮੇਰੇ ਤੇ ਸੜਦਾ ਨੀ ਪਾਣੀ ਭਰਦਾ, ਸਾਰਾ ਪਿੰਡ ਮੇਰੇ ਤੋਂ ਡਰਦਾ ਨੀ ਪਾਣੀ ਭਰਦਾ। ਮੇਰਾ ਤੇਰੇ ਬਿਨਾਂ ਨੀ ਸਰਦਾ, ਮੇਰਾ ਤੇਰੇ ਬਿਨਾਂ ਨੀ ਸਰਦਾ, ਤੈਨੂੰ ਸੱਚ ਸੁਣਾਵਾਂ ਨੀ। ਤੂੰ ਦੇਖ ਭਾਈਆਂ ਨੂੰ ਡਿੱਗਦੇ ਤੇ ਮਾਰੇਗੀ ਤਾੜੀ, ਦੇਖ ਵੀਰਾਂ ਨੂੰ ਡਿੱਗਦੇ ਤੂੰ ਮਾਰੇਗੀ ਤਾੜੀ।
ਮੇਰੇ ਵੀਰੇ ਬਹੁਤ ਕਬੱਲੇ, ਸਾਰੇ ਪਿੰਡ ਵਿੱਚ ਬੱਲੇ ਬੱਲੇ। ਮੇਰੇ ਵੀਰੇ, ਮੇਰੇ ਵੀਰੇ ਬਹੁਤ ਕਬੱਲੇ, ਸਾਰੇ ਪਿੰਡ ਵਿੱਚ ਬੱਲੇ ਬੱਲੇ। ਰੱਖ ਲੈਣ ਗੋਡਿਆਂ ਥੱਲੇ, ਰੱਖ ਲੈਣ ਗੋਡਿਆਂ ਥੱਲੇ, ਤੈਨੂੰ ਕੌਣ ਛਡਾਊ ਵੇ। ਰੋਏਗਾ ਅੱਖਾਂ ਮਲ ਮਲ ਨਾਨੀ ਚੇਤੇ ਆਊ ਵੇ, ਰੋਏਗਾ ਅੱਖਾਂ ਮਲ ਮਲ ਨਾਨੀ ਚੇਤੇ ਆਊ ਵੇ।
ਕਿਉਂ ਡਰ ਭਾਈਆਂ ਦਾ ਦਿੰਦੀ ਨੀ ਮੈਂ ਰਗੜ ਦੇਉਂ ਜਿਵੇਂ ਮਹਿੰਦੀ, ਕਿਉਂ ਡਰ ਭਾਈਆਂ ਦਾ ਦਿੰਦੀ ਨੀ ਮੈਂ ਰਗੜ ਦੇਉਂ ਜਿਵੇਂ ਮਹਿੰਦੀ। ਮੌਤ ਆਪੇ ਰਾਹ ਪੁੱਛ ਲੈਂਦੀ, ਮੌਤ ਆਪੇ ਰਾਹ ਪੁੱਛ ਲੈਂਦੀ, ਲੋਕੀ ਬੜੇ ਸਿਆਣੇ ਨੇ। ਹੋ ਕੱਲੇ ਕੱਲੇ ਕਰ ਗਿਣ ਲੈ ਦੋ ਦੋ ਦਰਜਨ ਨਿਆਣੇ ਨੇ, ਕੱਲੇ ਕੱਲੇ ਕਰ ਗਿਣ ਲੈ ਦੋ ਦੋ ਦਰਜਨ ਨਿਆਣੇ ਨੇ।
ਤੈਨੂੰ ਬੜਾ ਪਰਜਿਆ ਸੀਗਾ, ਮੈਨੂੰ ਸੀ ਸੁਖਮਿੰਦਰਾ ਦੀਦਾ। ਤੈਨੂੰ ਬੜਾ ਪਰਜਿਆ ਸੀਗਾ, ਮੈਨੂੰ ਸੀ ਸੁਖਮਿੰਦਰਾ ਦੀਦਾ। ਹੁਣ ਮੈਂ ਪੱਖ ਪੂਰੂ ਕੀਦਾ, ਹੁਣ ਮੈਂ ਪੱਖ ਪੂਰੂ ਕੀਦਾ, ਦੋਵੇਂ ਤੇਰਾ ਬਰਾਬਰ ਵੇ। ਤੇਰੇ ਪੈਰਾਂ ਉੱਤੇ ਸੁੱਟਦੀ ਮੈਂ ਤਾਂ ਸਿਰ ਦੀ ਚਾਦਰ ਵੇ, ਪੈਰਾਂ ਉੱਤੇ ਸੁੱਟਦੀ ਮੈਂ ਤਾਂ ਸਿਰ ਦੀ ਚਾਦਰ ਵੇ।
ਹੋ ਤੂੰ ਬੂਹੇ ਅੰਦਰ ਵੜ ਜਾ ਹੋਏ ਅੱਖਾਂ ਪੂੰਝ ਲੈ ਨੀ ਚੁੱਪ ਕਰ ਜਾ, ਤੂੰ ਦਰਵਾਜ਼ੇ ਅੰਦਰ ਵੜ ਜਾ ਹੋਏ ਅੱਖਾਂ ਪੂੰਝ ਲੈ ਨੀ ਚੁੱਪ ਕਰ ਜਾ। ਧੰਨ ਜਾਉਣ ਵਾਲੇ ਦੇ ਜਰ ਜਾ, ਧੰਨ ਜਾਉਣ ਵਾਲੇ ਦੇ ਜਰ ਜਾ, ਐਵੇਂ ਕਿਉਂ ਖੱਪ ਪਾਈ ਨੇ। ਹੋ ਵਿੱਚ ਦਰਾਂ ਦੇ ਘੇਰਿਆ ਇਹਨਾਂ ਆਪ ਦਵਾਈ ਨੇ, ਵਿੱਚ ਦਰਾਂ ਦੇ ਘੇਰਿਆ ਇਹਨਾਂ ਆਪ ਦਵਾਈ ਨੇ।
ਚਾਰ ਕੁ ਧਾਮ ਚ ਲੱਗਿਆ ਵੇ, ਸਭ ਪੀਤੀ ਲੈ ਜਾਂਦੀ।
ਲਓ ਜੇ ਗੀਤ ਵਧੀਆ ਲੱਗਿਆ ਤਾਂ ਤਾੜੀ ਮਾਰ ਦਿਓ ਜ਼ਰੂਰ ਭਰਾ ਬਣ ਕੇ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਵਧੀਆ ਸਰੋਤੇ ਹੈਗੇ, ਬਹੁਤ ਪਿਆਰ ਨਾਲ ਸੁਣ ਰਹੇ ਹੈ। ਹਾਂਜੀ ਹਾਂਜੀ, ਬਾਈਆਂ ਦੀ ਫਰਮਾਇਸ਼ ਵੀ ਪੂਰੀ ਕਰਾਂਗੇ, ਜਿੰਨਾ ਚਿਰ ਤੁਸੀਂ ਕਹੋਗੇ ਪ੍ਰੋਗਰਾਮ ਸ਼ੁਰੂ ਰਹੂਗਾ। ਠੀਕ ਹੈ ਜੀ। ਆਓ ਜੀ ਜੈ ਸਾਹਿਬ।
ਕੀ ਜ਼ੋਰ ਗਰੀਬਾਂ ਦਾ ਮਾਰੀ ਝਿੜਕ ਸੋਹਣਿਆ ਮੁੜ ਗਏ, ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਤਾਰ ਫਿਰ ਗਈ ਸੀਨੇ ਵੇ ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਸੋਹਣਿਆ ਵਿਆਹ ਕਰਵਾ ਕੇ ਦੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਦੇ ਸਾਨੂੰ ਮਿਲਦਾ ਗਿਲਦਾ ਰਹੀਂ।
ਹਾਏ ਤੂੰ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਮਿਲਿਆ ਤਕਦੀਰਾਂ। ਉਹ ਤੂੰ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਮਿਲਿਆ ਤਕਦੀਰਾਂ। ਉਹ ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿ ਨਾ ਬਿਲਕਦੀ ਹੀਰਾ। ਹੋ ਸੁਣ ਬਖਸ਼ਣ ਹਾਰੀਏ ਨੀ, ਸੌ ਤੇਰੀ ਟਹਿ ਤੇਰੀ। ਜਦੋਂ ਪਹਿਲੀ ਲਾਮ ਪੜੀ, ਹਾਏ ਨੀ ਧੁੱਪ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜੀ ਨੀ ਧੁੱਪ ਨਿਕਲ ਗਈ ਮੇਰੀ।
ਮੇਰੇ ਆਸਾਂ ਦੇ ਤੰਦ ਟੁੱਟ ਗਏ, ਰੀਝਾਂ ਦੀ ਉਲਝੀ ਤਾਣੀ ਵੇ। ਸਾਡੇ ਹੌਕੇ ਕੋ ਗੋ ਲੰਮੇ ਨੇ, ਬੇਦਰਦਾ ਸੁਣੀ ਕਹਾਣੀ ਵੇ। ਸੁਖੀ ਬਸੇ ਸੋਹਣਿਆ ਵੇ, ਕਿਤੇ ਸਾਡਾ ਵੀ ਦੁੱਖ ਸੁਣ ਲਈ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਹੋ ਚਿੱਤ ਪਰ ਪਰ ਆਉਂਦਾ ਨੀ, ਹਾਏ ਤੂੰ ਰੋਂਦੀ ਚੱਲ ਨਾ ਹੋਵੇ, ਰੋਂਦੀ ਚੱਲ ਨਾ ਹੋਵੇ। ਉਹ ਕਰ ਸਬਰ ਸਬੂਰੀ ਨੀ, ਕਿਉਂ ਸੁੱਖੀ ਸਾਂਦੀ ਰੋਵੇ, ਸੁੱਖੀ ਸਾਂਦੀ ਰੋਵੇ। ਆ ਲੱਗ ਜਾ ਸੀਨੇ ਨੀ, ਆਏ ਤੂੰ ਆਵੇਂ ਯਾਦ ਬਥੇਰੀ। ਜਦੋਂ ਪਹਿਲੀ ਲਾਮ ਪੜੀ, ਹਾਏ ਨੀ ਧੁੱਪ ਨਿਕਲ ਗਈ ਮੇਰੀ। ਪਹਿਲੀ ਲਾਮ ਪੜੀ ਨੀ ਧੁੱਪ ਨਿਕਲ ਗਈ ਮੇਰੀ।
ਲੱਗ ਗਿਆ ਗ੍ਰਹਿਣ ਮੁਕੱਦਰਾਂ ਨੂੰ, ਇਹ ਲੈਣੇ ਦੇਣੇ ਨਸੀਬਾਂ ਦੇ। ਸਾਡੇ ਵਕਤ ਵਰਾਣੇ ਹੱਕ ਖੋਲੇ, ਖਾਲੀ ਰਹਿ ਗਏ ਹੱਥ ਗਰੀਬਾਂ ਦੇ। ਪੱਤਣਾ ਦੇ ਤਾਰੂ ਵੇ ਡੁੱਬਦੀ ਨੂੰ ਰੋੜ ਨਾ ਦਈ, ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ। ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਤੰਗ ਵਾਂਗੂ ਤਿੜਕੇ ਨਾ ਨੀ ਭਰਿਆ ਜਿੰਦ ਦਾ ਠੂਠਾ, ਭਰਿਆ ਜਿੰਦ ਦਾ ਠੂਠਾ। ਉਹ ਲੱਗੇ ਸਾੜ ਸੱਤੀ ਵਾਂਗੂ ਇਹ ਚੰਦਰੇ ਜੱਗ ਦਾ ਬੂਥਾ, ਚੰਦਰੇ ਜੱਗ ਦਾ ਬੂਥਾ। ਆਪੇ ਚਮਕੀਲਾ ਨੀ ਪਾਹੂ ਦਰ ਤੇਰੇ ਤੇ ਫੇਰੀ, ਜਦ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ।
ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਹੋ ਜਦੋਂ ਪਹਿਲੀ ਲਾਮ ਪੜੀ ਨੀ ਭੁੱਬ ਨਿਕਲ ਗਈ ਮੇਰੀ। ਹਾਂ, ਇੱਕ ਮਿੰਟ, ਧੰਨਵਾਦ। ਅਸੀਂ ਸਮੂਹ ਨਗਰ ਦਾ, ਨਗਰ ਦੇ ਪ੍ਰਬੰਧਕਾਂ ਦਾ, ਸਾਰੇ ਵੱਡੇ ਛੋਟਿਆਂ ਦਾ ਧੰਨਵਾਦ ਕਰਦੇ ਹਾਂ। ਬੋਲਦਿਆਂ ਤੋਂ ਕੋਈ ਉੱਚਾ ਨੀਵਾਂ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਮੰਗਦੇ ਹਾਂ ਹੱਥ ਜੋੜ ਕੇ। ਹਾਂ, ਸਾਡਾ ਫੇਸਬੁੱਕ, YouTube ਤੇ ਚੈਨਲ ਚੱਲਦਾ ਸੁਖਮਿੰਦਰ ਚਹਿਲ ਨਿਰਮਲ ਨਿਮੀ। ਹਰ ਧਾਰਮਿਕ ਖੁਸ਼ੀ ਦੇ ਹਰ ਤਰ੍ਹਾਂ ਦੇ ਪ੍ਰੋਗਰਾਮ ਵਾਸਤੇ ਸੰਪਰਕ ਕਰ ਸਕਦੇ ਹੋ। ਬਾਹਠ ਅੱਠ ਸੌ ਤੇਤੀ ਤਰਤਾਲੀ ਪੰਜ ਸੌ ਬਵੰਜਾ। ਸ਼ੁਕਰੀਆ ਜੀ, ਮਿਹਰਬਾਨੀ।
ਜਿਹੜੇ ਗੀਤ ਦੀ ਸ਼ੂਟਿੰਗ ਹੋਈ ਹੈ, ਇਹ ਗੀਤ ਬਾਰਾਂ ਫਰਵਰੀ ਸ਼ਾਮ ਨੂੰ ਪੰਜ ਵਜੇ ਰਿਲੀਜ਼ ਹੋਣਾ ਜੀ।
ਹੈਲੋ ਬਾਈ ਜੀ, ਜੇ ਕਿਸੇ ਨੂੰ ਜੋੜੀ ਦਾ ਨੰਬਰ ਚਾਹੀਦਾ ਹੋਵੇ ਤਾਂ ਸਾਥੋਂ ਕਾਰਡ ਆ ਕੇ ਲਿਜਾ ਸਕਦਾ ਹੈਗਾ। ਕਿਸੇ ਨੇ ਪ੍ਰੋਗਰਾਮ ਕਰਾਉਣਾ ਹੋਵੇ ਤਾਂ ਅਸੀਂ ਨੰਬਰ ਸਾਡੇ ਕੋਲ ਹੈਗਾ, ਜੋੜੀ ਦਾ ਨੰਬਰ ਲਿਜਾ ਸਕਦੇ ਹੋ। ਕੋਈ ਵੀ ਕਿਸੇ ਵੀ ਧਰਮ ਪ੍ਰੋਗਰਾਮ ਹੋਵੇ, ਕੋਈ ਵਿਆਹ ਸ਼ਾਦੀ ਦਾ ਹੋਵੇ, ਹਨਾ, ਕੋਈ ਮੇਲਾ ਹੋਵੇ, ਤਾਂ ਜ਼ਰੂਰ ਸੇਵਾ ਦਾ ਮੌਕਾ ਲਿਆ ਕਰੋ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸੱਜਣਾ ਮਿੱਤਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।